ਸਾਧੂ ਭੇਜੇ ਆਪ ਰੱਬ ਨੇ, ਬੱਧੀ ਕਰਮਾਂ ਦੀ ਆਉਂਦੀ। ਸਾਧੂ ਭੇਜੇ ਆਪ ਰੱਬ ਨੇ।
ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ। ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ।
ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਕਰਮਾਂ ਦੀ ਬੱਧੀ ਆਉਂਦੀ। ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ।
ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ। ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਹੋ ਸਾਧੂ ਭੇਜੇ ਆਪ ਰੱਬ ਨੇ।
ਸਾਧੂ ਭੇਜੇ ਜੀ ਆਪ ਰੱਬ ਨੇ।
ਵਾਹ ਵਾਹ।
ਸਾਧੂ ਭੇਜੇ ਜੀ ਆਪ ਰੱਬ ਨੇ।
ਓ ਸਾਧੂ ਭੇਜੇ ਜੀ ਆਪ ਰੱਬ ਨੇ। ਸਾਧੂ ਭੇਜੇ ਜੀ ਆਪ ਰੱਬ ਨੇ। ਭੇਜੇ ਜੀ ਆਪ ਰੱਬ ਨੇ। ਸਾਧੂ ਭੇਜੇ ਜੀ ਆਪ ਰੱਬ ਨੇ।
ਸਾਧੂ ਭੇਜੇ ਜੀ ਆਪ ਰੱਬ ਨੇ। ਸਾਧੂ ਭੇਜੇ ਜੀ ਆਪ ਰੱਬ ਨੇ।
ਓ ਸਾਧੂ ਭੇਜੇ ਜੀ ਆਪ ਰੱਬ ਨੇ ਸਾਧੂ ਭੇਜੇ ਜੀ, ਆਪ ਰੱਬ ਨੇ ਸਾਧੂ ਭੇਜੇ ਜੀ, ਆਪ ਰੱਬ ਨੇ ਸਾਧੂ ਭੇਜੇ ਜੀ, ਆਪ ਰੱਬ ਨੇ।
ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ। ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ।
ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ। ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਹੋ ਸਾਧੂ ਭੇਜੇ ਆਪ ਰੱਬ ਨੇ।
ਹਾਂਜੀ, ਜਨਮ ਮਰਨ
ਦੋ ਮੈਂ ਨਾਹੀ ਜਨ ਪਰ ਉਪਕਾਰੀ ਆਏ।
ਜੀ
ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ।
ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ, ਸੱਚਾ ਸੁਖ ਸੱਚੀ ਵਡਿਆਈ। ਜਿਸ ਕੇ ਸੇ ਤਿਨ ਜਾਤੇ, ਪੱਖਾ ਫੇਰੀ ਪਾਣੀ ਢੋਵਾਂ। ਹਰ ਜਨ ਕੇ ਪੀਸਣ ਪੀਸ ਕਮਾਵਾਂ, ਨਾਨਕ ਕੀ ਪ੍ਰਭ ਪਾਸ ਬਨੰਤੀ, ਨਾਨਕ ਕੀ ਪ੍ਰਭ ਪਾਸ ਬੇਨੰਤੀ। ਤੇਰੇ ਜਨ ਦੇਖਣ ਪਾਵਾਂ। ਉਹ ਪੱਖਾ ਫੇਰਾਂ ਤੇ ਪਾਣੀ ਢੋਵਾਂ, ਜਿਹੜੇ ਤੇਰਾ ਨਾਮ ਜਪਦੇ, ਫੇਰਾਂ ਤੇ ਪਾਣੀ ਮੈਂ ਢੋਵਾਂ, ਜਿਹੜੇ ਤੇਰਾ ਨਾਮ ਜਪਦੇ।
ਪੱਖਾ ਫੇਰਾਂ ਤੇ ਪਾਣੀ ਢੋਵਾਂ, ਜਿਹੜੇ ਤੇਰਾ ਨਾਮ ਜਪਦੇ।
ਪੱਖਾ
ਫੇਰਾਂ ਤੇ ਪਾਣੀ ਢੋਵਾਂ, ਜਿਹੜੇ ਤੇਰਾ ਨਾਮ ਜਪਦੇ।
ਫੇਰਾਂ ਤੇ ਪਾਣੀ ਢੋਵਾਂ, ਜਿਹੜੇ ਤੇਰਾ ਨਾਮ ਜਪਦੇ। ਪੱਖਾ ਫੇਰਾਂ ਤੇ ਪਾਣੀ ਢੋਵਾਂ, ਜਿਹੜੇ ਤੇਰਾ ਨਾਮ ਜਪਦੇ।
ਮੇਰੇ ਪਿਆਰੇ ਜਿਹੜੇ ਤੇਰਾ ਨਾਮ ਜਪਦੇ।
ਵਾਹ ਵਾਹ।
ਮੇਰੇ ਪਿਆਰੇ ਜਿਹੜੇ ਤੇਰਾ ਨਾਮ ਜਪਦੇ।
ਮੇਰੇ ਪਿਆਰੇ ਜਿਹੜੇ ਤੇਰਾ ਨਾਮ ਜਪਦੇ, ਮੇਰੇ ਪਿਆਰੇ ਜਿਹੜੇ ਤੇਰਾ ਨਾਮ ਜਪਦੇ, ਪਿਆਰੇ ਜਿਹੜੇ ਤੇਰਾ ਨਾਮ ਜਪਦੇ, ਮੇਰੇ ਪਿਆਰੇ ਜਿਹੜੇ ਤੇਰਾ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ।
ਵਾਹ ਵਾਹ।
ਜਿਹੜੇ ਤੇਰਾ ਜੀ ਵਾਹਿਗੁਰੂ ਨਾਮ ਜਪਦੇ।
ਓ ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ, ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ।
ਪੱਖਾ ਫੇਰਾਂ ਤੇ ਪਾਣੀ ਮੈਂ ਢੋਵਾਂ, ਜਿਹੜੇ ਤੇਰਾ ਨਾਮ ਜਪਦੇ। ਫੇਰਾਂ ਤੇ ਪਾਣੀ ਮੈਂ ਢੋਵਾਂ, ਜਿਹੜੇ ਤੇਰਾ ਨਾਮ ਜਪਦੇ।
ਪੱਖਾ ਫੇਰਾਂ ਤੇ ਪਾਣੀ ਢੋਵਾਂ, ਜਿਹੜੇ ਤੇਰਾ ਨਾਮ ਜਪਦੇ। ਪੱਖਾ ਫੇਰਾਂ ਤੇ ਪਾਣੀ ਢੋਵਾਂ, ਜਿਹੜੇ ਤੇਰਾ ਨਾਮ ਜਪਦੇ। ਰਾਹ ਤੇ ਪਾਣੀ ਢੋਵਾਂ, ਜਿਹੜੇ ਤੇਰਾ ਨਾਮ ਜਪਦੇ। ਪੱਖਾ ਫੇਰਾਂ ਤੇ ਪਾਣੀ ਢੋਵਾਂ, ਜਿਹੜੇ ਤੇਰਾ ਨਾਮ ਜਪਦੇ।
ਹਾਂਜੀ, ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੇ ਪੀਸਣ ਪੀਸ ਕਮਾਵਾਂ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹਾਂ ਦੀ ਜਗਦੀ ਜੋਤ, ਸਿੰਘਾਂ ਸ਼ਹੀਦਾਂ ਦੇ ਪਾਵਨ ਪਵਿੱਤਰ ਅਸਥਾਨ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਮਿੱਠੀ ਤੇ ਨਿੱਘੀ ਗੋਦ ਵਿੱਚ ਜੁੜ ਬੈਠੀ ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ। ਸਤਿਗੁਰੂ ਜੀ ਨੇ ਸਾਡੇ ਉੱਤੇ ਇਸ ਕਾਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਰਹਿਮਤ ਕਰਦੇ ਹੋਏ ਆਪਾਂ ਸਾਰਿਆਂ ਨੂੰ ਹੀ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ।
ਲਾਏ ਧਿਆਨਾ।
ਕਲਯੁਗ ਦਾ ਪ੍ਰਧਾਨ ਜੋ ਕੀਰਤਨ, ਕਲੀ ਕਾਲ ਦੇ ਸਮੇਂ ਦੇ ਅੰਦਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਣ ਦਾ ਇਹ ਸੁਭਾਗ ਸਮਾਂ ਪ੍ਰਾਪਤ ਹੋਇਆ। ਇਹ ਪ੍ਰਾਪਤ ਕਿਹਨਾਂ ਨੂੰ ਹੁੰਦਾ ਹੈ? ਗੁਰੂ ਗਰੀਬ ਨਵਾਜ ਕਹਿੰਦੇ ਵੱਡੇ ਭਾਗਾਂ ਵਾਲਿਆਂ ਨੂੰ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ।
ਭਰਮ ਚੋਟਾਂ
ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ
ਸਤ ਸੰਗ ਨਾ ਲੱਭੈ। ਭਰੀਜੈ ਜੀਉ।
ਭਰੀਜੈ ਜੀਉ। ਸਾਡੇ ਬਹੁਤ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਮਰਜੀਤ ਸਿੰਘ ਜੀ, ਜੋ ਤੁਹਾਡੇ ਨਗਰ ਦੇ ਵਿੱਚ, ਪਰ ਅੱਜ ਤੁਹਾਡੇ ਨਗਰ ਦਾ ਬਹੁਤ ਦੂਰ ਦੁਰਾਡੇ ਤੱਕ ਨਾਮ, ਕਿਉਂਕਿ ਜਿਹੜੇ ਆਪ ਜਪਦੇ ਨੇ ਦੂਸਰੇ ਨੂੰ ਜਪਾਉਂਦੇ ਨੇ। ਮੈਂ ਨਹੀਂ ਕਹਿੰਦਾ, ਗੁਰਬਾਣੀ ਕਹਿੰਦੀ ਹੈ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ।
ਦੋਏ ਭਲੇ। ਇੱਕ ਰਾਮ।
ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਅੱਜ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ, ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਬੜੇ ਦੂਰ ਦੁਰਾਡੇ ਤੱਕ ਬਾਬਾ ਅਮਰਜੀਤ ਸਿੰਘ ਜੀ, ਜੋ ਸਾਨੂੰ ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਹੈ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ।
ਨਾਮ।
ਬਾਬੇ ਤਾਰੇ ਚਾਰ ਚੱਕ, ਨੌ ਖੰਡ ਪਿਰਥਮੀ ਸੱਚਾ ਢੋਆ। ਬਾਬਾ ਅਮਰਜੀਤ ਸਿੰਘ ਜੀ ਨੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਆਪ ਸਾਰੀਆਂ ਰੱਬ ਵਰਗੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਸਾਡੇ ਬਹੁਤ ਸਤਿਕਾਰਯੋਗ ਸ਼੍ਰੀ ਮਾਨ ਸੰਤ ਬਾਬਾ ਸੁਰਜੀਤ ਸਿੰਘ ਜੀ, ਜੋ USA America ਦੀ ਪਾਵਨ ਪਵਿੱਤਰ ਧਰਤੀ ਤੋਂ ਕੇਵਲ 11-12 ਦਿਨਾਂ ਵਾਸਤੇ ਇਸ ਪੰਜਾਬ ਦੀ ਧਰਤੀ ਤੇ ਆਏ ਨੇ, ਜਿਨ੍ਹਾਂ ਨੇ ਆਪਣੇ ਨਗਰ ਦੇ ਵਿੱਚ 4 ਦਿਨ ਦੇ ਮਹਾਨ ਗੁਰਮਤਿ ਸਮਾਗਮ ਸ਼੍ਰੀਮਾਨ ਸੰਤ ਬਾਬਾ ਤੁਲਸੀਦਾਸ ਜੀ ਮਹਾਰਾਜ, ਉਹਨਾਂ ਦੀ ਮਿੱਠੀ ਤੇ ਨਿੱਘੀ ਯਾਦ ਵਿੱਚ, ਔਰ ਜਿਹੜੇ ਇਹ ਦਿਨ ਚੱਲ ਰਹੇ ਨੇ, ਜਿਨ੍ਹਾਂ ਨੂੰ ਭੱਟ ਸਾਹਿਬਾਨ ਨੇ ਬੜੇ ਵਧੀਆ ਤਰੀਕੇ ਦੇ ਨਾਲ ਕਲਮਬੰਦ ਕੀਤਾ, ਜਬ ਲਉ ਨਹੀਂ ਭਾਗ ਲੁਲਾਰ ਉਦੇ, ਤਬ ਲਉ ਭਰਮ ਤੇ ਫਿਰਤੇ ਬਹੁ ਧਾਇਓ। ਕਲ ਘੋਰ ਸਮੁੰਦਰ ਮੈਂ ਬੂੜਤ ਥੇ, ਕਬਹੂੰ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰ ਜਹ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਤੁਹਾਡੇ ਕਿੱਡੇ ਵੱਡੇ ਭਾਗ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਜੋੜ ਮੇਲੇ ਨੂੰ ਮੁੱਖ ਰੱਖਦੇ ਹੋਏ ਅੱਜ ਇੱਕ ਦਿਨ ਦਾ ਸੰਤ ਬਾਬਾ ਸੁਰਜੀਤ ਸਿੰਘ ਜੀ ਕੋਲ ਭਾਵੇਂ ਸਮਾਂ ਵੀ ਨਹੀਂ ਸੀ, ਪਰ ਫਿਰ ਵੀ ਬਾਬਾ ਅਮਰਜੀਤ ਸਿੰਘ ਜੀ ਦੇ ਨਾਲ ਇਤਨਾ ਵੱਡਾ ਪ੍ਰੇਮ, ਇਤਨਾ ਵੱਡਾ ਸਤਿਕਾਰ, ਗੁਰੂ ਕੀ ਸੰਗਤ ਬਾਬਾ ਜੀ ਨੇ ਤੁੱਠ ਕੇ ਇੱਕ ਦਿਨ ਦੇ ਦੀਵਾਨ ਦੀ ਬਖਸ਼ਿਸ਼ ਕੀਤੀ ਹੈ। ਗੁਰੂ ਪਿਆਰਿਓ, ਧਰਨ ਗਗਨ ਨਭ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪਰਤੱਖ ਹਰ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਲਾਈ ਚਾਲੀ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸਾਡੇ ਉੱਤੇ ਕਿੱਡੇ ਕਿੱਡੇ ਵੱਡੇ ਪਰਉਪਕਾਰ ਕੀਤੇ ਨੇ। ਜਿਹੜਾ ਗੁਰਬਾਣੀ ਦਾ ਖਜ਼ਾਨਾ ਅੱਜ ਸਾਡੇ ਕੋਲ, ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਦੇਣ ਹੈ। ਗੱਜ ਕੇ ਆਖੋ ਸਤਨਾਮ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਖਜ਼ਾਨਾ ਗੁਰੂ ਅੰਗਦ ਦੇਵ ਜੀ ਮਹਾਰਾਜ ਕੋਲ।
ਸ੍ਰੀ ਵਾਹਿਗੁਰੂ ਜੀ।
ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰਤਾ ਗੱਦੀ ਗੁਰੂ ਅਮਰਦਾਸ ਜੀ ਮਹਾਰਾਜ ਨੂੰ। ਗੁਰੂ ਕੀ ਸੰਗਤ, ਗੁਰੂ ਅਮਰਦਾਸ ਜੀ ਮਹਾਰਾਜ ਨੇ ਸੋਢੀ ਸੁਲਤਾਨ ਗੁਰੂ ਰਾਮਦਾਸ ਜੀ ਮਹਾਰਾਜ ਨੂੰ। ਜਦੋਂ ਗੁਰੂ ਕੀ ਸੰਗਤ ਸਮਾਂ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਗੁਰਤਾ ਗੱਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ, ਫਿਰ ਜਿਹੜਾ ਇਹ ਪੋਥੀਆਂ ਦਾ ਖਜ਼ਾਨਾ ਗੁਰੂ ਅਮਰਦਾਸ ਜੀ ਮਹਾਰਾਜ ਦੇ ਸੁਪੁੱਤਰ ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ ਕੋਲ, ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰੀ ਧਰਤੀ ਤੇ ਆਪਾਂ ਨੇ ਮਹਾਂਪੁਰਸ਼ਾਂ ਦੇ ਕੋਲੋਂ ਅਮੋਲਕ ਬਚਨ ਸਰਵਣ ਕਰਨੇ ਨੇ। ਆਪਾਂ ਇੱਥੇ ਹੀ ਗੁਰੂ ਕੀ ਸੰਗਤ ਜਦੋਂ ਦੇਖਿਆ ਪ੍ਰਿਥੀ ਚੰਦ ਦਾ ਸੁਪੁੱਤਰ ਮਿਹਰਬਾਨ ਵੀ ਬਾਣੀ, ਮਹਾਰਾਜ ਕਹਿੰਦੇ ਇਹ ਤਾਂ ਬੜਾ, ਕਿਉਂਕਿ ਇਹ ਬਾਣੀ ਹੈ ਜਿਹੜੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਛੱਜੂ ਵਰਗੇ, ਪੀਲੂ ਵਰਗੇ, ਕਾਨੇ ਵਰਗੇ ਮਹਾਰਾਜ ਦੇ ਚਰਨਾਂ ਵਿੱਚ ਵੀ ਸਾਡੀ ਵੀ ਬਾਣੀ।
ਬਖਾਨਾ।
ਕੋਈ ਆਪਣੇ ਅੰਦਰ ਹੰਕਾਰ ਨਾਲ ਬੋਲਦਾ, ਕੋਈ ਇਸਤਰੀ ਜਾਤੀ ਨੂੰ ਘੱਟ ਵੱਧ ਬੋਲਦਾ। ਮਹਾਰਾਜ ਕਹਿੰਦੇ ਨਾ ਭਾਈ, ਸਾਡੇ ਗੁਰੂ ਨਾਨਕ ਦਾ ਉਪਦੇਸ਼ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ। ਫਿਰ ਗਰੀਬ ਨਵਾਜ਼ ਜੀ ਕਹਿਣ ਲੱਗੇ, ਇਹ ਬਾਣੀ ਹੈ ਨਾ ਜਿਹੜੀ ਕਿਸੇ ਇਨਸਾਨ ਦੀ ਲਿਖੀ ਹੋਈ ਬਾਣੀ ਨਹੀਂ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਗੁਰੂ ਕੀ ਸੰਗਤ ਬਾਬਾ ਬੁੱਢਾ ਜੀ ਨੂੰ ਭੇਜਿਆ ਫਿਰ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਤੇ ਵੀ ਜਾ ਕੇ ਖਜ਼ਾਨਾ ਲੈ ਕੇ ਆਓ। ਪਰ ਬਾਬਾ ਮੋਹਨ ਜੀ ਦੀ 10ਵੇਂ ਦਵਾਰ ਫਿਰਤੀ, ਦਰਵਾਜ਼ਾ ਖੜਕਾਇਆ, ਰੌਲਾ ਪਾਇਆ, ਸਮਾਧੀ ਨਹੀਂ ਖੁੱਲੀ। ਸਿੰਘ ਵਾਪਸ ਆ ਗਏ। ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਚੱਲ ਕੇ ਗਏ। ਦੀਨ ਦੁਨੀਆ ਦੇ ਮਾਲਕ ਕਿੱਡੇ ਕਿੱਡੇ ਪਰਉਪਕਾਰ। ਜਦੋਂ ਆਪ ਚੱਲ ਕੇ ਗਏ, ਗੁਰੂ ਕੀ ਸੰਗਤ ਪਹਿਲਾਂ ਆਪਣੇ ਪਿਤਾ ਔਰ ਆਪਣੇ ਗੁਰਦੇਵ ਨਾਨਾ ਗੁਰੂ ਅਮਰਦਾਸ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ, ਬੌਲੀ ਸਾਹਿਬ ਦਾ ਦਰਸ਼ਨ ਇਸ਼ਨਾਨ, ਉਸ ਤੋਂ ਉਪਰੰਤ ਜਾ ਕੇ ਥੱਲੇ ਭੁੰਜੇ ਬੈਠ ਕੇ ਆ ਤੱਪੜ ਵਿਛਾ ਕੇ ਮਹਾਰਾਜ ਨੇ ਫਿਰ ਮੋਹਨ ਦੀ ਸਿਫਤ ਦੇ ਵਿੱਚ ਸ਼ਬਦ ਪੜਿਆ, ਮੋਹਨ ਤੇਰੇ ਉੱਚੇ ਮੰਦਰ ਮਹਿਲ ਉਪਾਰਾ। ਆਹਾ ਆ ਧਾਰਨਾ ਪੜ੍ਹ ਕੇ ਆਪਾਂ ਮਹਾਂਪੁਰਸ਼ਾਂ ਨੂੰ, ਕਿਉਂਕਿ ਭਾਵੇਂ ਮਹਾਂਪੁਰਸ਼ਾਂ ਨੇ ਇਸ਼ਾਰਾ ਕੀਤਾ, ਸਮੇਂ ਦੀ ਆਪਾਂ ਬੰਦਸ਼ ਦੇ ਵਿੱਚ ਆ। ਮਹਾਰਾਜ ਨੇ ਕਿੱਡੀ ਸਿਫਤ ਸਲਾਹ ਕੀਤੀ ਜਦੋਂ ਪੜਿਆ ਨਾ ਸ਼ਬਦ, ਉਹ ਚੰਗੇ ਲੱਗਦੇ ਨੇ ਮਹਿਲ ਚੁਬਾਰੇ ਜਿੱਥੇ ਤੇਰਾ ਨਾਮ ਜਪੀਏ, ਲੱਗਦੇ ਨੇ ਮਹਿਲ ਚੁਬਾਰੇ ਜਿੱਥੇ ਤੇਰਾ ਨਾਮ ਜਪੀਏ।
ਚੰਗੇ ਲੱਗਦੇ ਨੇ ਮਹਿਲ ਮੁਨਾਰੇ ਜਿੱਥੇ ਤੇਰਾ ਨਾਮ ਜਪੀਏ। ਚੰਗੇ ਲੱਗਦੇ ਨੇ ਮਹਿਲ ਮੁਨਾਰੇ ਜਿੱਥੇ ਤੇਰਾ ਨਾਮ ਜਪੀਏ। ਨੇ ਮਹਿਲ ਮੁਨਾਰੇ ਜਿੱਥੇ ਤੇਰਾ ਨਾਮ ਜਪੀਏ। ਚੰਗੇ ਲੱਗਦੇ ਨੇ ਮਹਿਲ ਮੁਨਾਰੇ ਜਿੱਥੇ ਤੇਰਾ ਨਾਮ ਜਪੀਏ।
ਚੰਗੇ ਲੱਗਦੇ ਨੇ ਮਹਿਲ ਮੁਨਾਰੇ ਜਿੱਥੇ ਤੇਰਾ ਨਾਮ ਜਪੀਏ। ਲੱਗਦੇ ਨੇ ਮਹਿਲ ਮੁਨਾਰੇ ਜਿੱਥੇ ਤੇਰਾ ਨਾਮ ਜਪੀਏ।
ਚੰਗੇ ਲੱਗਦੇ ਨੇ ਮਹਿਲ ਮੁਨਾਰੇ ਜਿੱਥੇ ਤੇਰਾ ਨਾਮ ਜਪੀਏ। ਚੰਗੇ ਲੱਗਦੇ ਨੇ ਮਹਿਲ ਮੁਨਾਰੇ ਜਿੱਥੇ ਤੇਰਾ ਨਾਮ ਜਪੀਏ।
ਨੇ ਮਹਿਲ ਮੁਨਾਰੇ, ਜਿੱਥੇ ਤੇਰਾ ਨਾਮ ਜਪੀਏ। ਚੰਗੇ ਲੱਗਦੇ ਨੇ ਮਹਿਲ ਮੁਨਾਰੇ, ਜਿੱਥੇ ਤੇਰਾ ਨਾਮ ਜਪੀਏ।
ਲੱਗਦੇ ਨੇ ਮਹਿਲ ਮੁਨਾਰੇ, ਚੰਗੇ ਲੱਗਦੇ ਨੇ ਮਹਿਲ ਮੁਨਾਰੇ। ਉਹ ਲੱਗਦੇ ਨੇ ਮਹਿਲ ਮੁਨਾਰੇ, ਚੰਗੇ ਲੱਗਦੇ ਨੇ ਮਹਿਲ ਮੁਨਾਰੇ।
ਲੱਗਦੇ ਨੇ ਮਹਿਲ ਮੁਨਾਰੇ, ਚੰਗੇ ਲੱਗਦੇ ਨੇ ਮਹਿਲ ਮੁਨਾਰੇ। ਲੱਗਦੇ ਨੇ ਮਹਿਲ ਮੁਨਾਰੇ, ਚੰਗੇ ਲੱਗਦੇ ਨੇ ਮਹਿਲ ਮੁਨਾਰੇ। ਲੱਗਦੇ ਨੇ ਮਹਿਲ ਮੁਨਾਰੇ, ਲੱਗਦੇ ਨੇ ਮਹਿਲ ਮੁਨਾਰੇ। ਲੱਗਦੇ ਨੇ ਮਹਿਲ ਮੁਨਾਰੇ, ਚੰਗੇ ਲੱਗਦੇ ਨੇ ਮਹਿਲ ਮੁਨਾਰੇ।
ਲੱਗਦੇ ਨੇ ਮਹਿਲ ਮੁਨਾਰੇ, ਚੰਗੇ ਲੱਗਦੇ ਨੇ ਮਹਿਲ ਮੁਨਾਰੇ। ਲੱਗਦੇ ਨੇ ਮਹਿਲ ਮੁਨਾਰੇ, ਚੰਗੇ ਲੱਗਦੇ ਨੇ ਮਹਿਲ ਮੁਨਾਰੇ।
ਲੱਗਦੇ ਨੇ ਮਹਿਲ ਮੁਨਾਰੇ, ਚੰਗੇ ਲੱਗਦੇ ਨੇ ਮਹਿਲ ਮੁਨਾਰੇ। ਚੰਗੇ ਲੱਗਦੇ ਨੇ ਮਹਿਲ ਮੁਨਾਰੇ, ਲੱਗਦੇ ਨੇ ਮਹਿਲ ਮੁਨਾਰੇ। ਲੱਗਦੇ ਨੇ ਮਹਿਲ ਮੁਨਾਰੇ, ਚੰਗੇ ਲੱਗਦੇ ਨੇ ਮਹਿਲ ਮੁਨਾਰੇ। ਲੱਗਦੇ ਨੇ ਮਹਿਲ ਮੁਨਾਰੇ, ਚੰਗੇ ਲੱਗਦੇ ਨੇ ਮਹਿਲ ਮੁਨਾਰੇ।
ਚੰਗੇ ਲੱਗਦੇ ਨੇ ਮਹਿਲ ਮੁਨਾਰੇ, ਜਿੱਥੇ ਤੇਰਾ ਨਾਮ ਜਪੀਏ। ਲੱਗਦੇ ਨੇ ਮਹਿਲ ਮੁਨਾਰੇ, ਜਿੱਥੇ ਤੇਰਾ ਨਾਮ ਜਪੀਏ।
ਚੰਗੇ ਲੱਗਦੇ ਨੇ ਮਹਿਲ ਮੁਨਾਰੇ, ਜਿੱਥੇ ਤੇਰਾ ਨਾਮ ਜਪੀਏ। ਚੰਗੇ ਲੱਗਦੇ ਨੇ ਮਹਿਲ ਮੁਨਾਰੇ, ਜਿੱਥੇ ਤੇਰਾ ਨਾਮ ਜਪੀਏ। ਮਹਿਲ ਮੁਨਾਰੇ, ਜਿੱਥੇ ਤੇਰਾ ਨਾਮ ਜਪੀਏ। ਚੰਗੇ ਲੱਗਦੇ ਨੇ ਮਹਿਲ ਮੁਨਾਰੇ, ਹੋ ਜਿੱਥੇ ਤੇਰਾ ਨਾਮ ਜਪੀਏ।
ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇਈ ਅਸਤਿਲ ਸੋਹਣ ਚੁਬਾਰੇ। ਜਿੱਥੇ ਨਾਮ ਨ ਜਪੀਏ ਮੇਰੇ ਗੋਇੰਦਾ, ਸੇਈ ਨਾਗਰ ਉਜਾੜੀ ਜੀਓ। ਗੁਰੂ ਗਰੀਬ ਨਵਾਜ ਨੇ ਜਦੋਂ ਪ੍ਰੇਮ ਦੇ ਵਿੱਚ ਕਬੀਰ ਸੋ ਮੁਖ ਧੰਨ ਹੈ, ਜਾਂ ਮੁਖ ਕਹੀਐ ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏਗੋ। ਕਿਆ ਬਾਤ ਹੈ। ਜਦੋਂ ਗੁਰੂ ਕੀ ਸੰਗਤ ਸ਼ਬਦ ਪੜ੍ਹਿਆ ਨਾ, ਬਾਬਾ ਮੋਹਨ ਇਉਂ ਚੁਬਾਰੇ ਦੀਆਂ ਪੌੜੀਆਂ ਉਤਰ ਕੇ ਜਿਵੇਂ ਸੱਪ ਦੇ ਅੱਗੇ ਬੀਨ ਵੱਜਦੀ ਹੈ ਨਾ, ਆ ਕੇ ਲੰਬਾ ਪੈ ਗਿਆ। ਮਹਾਰਾਜ ਕਹਿੰਦੇ, ਬਾਬਾ ਮੋਹਨ ਜੀ ਤੁਸੀਂ ਸਾਡੇ ਵੱਡੇ ਹੋ, ਮਾਮੇ ਲੱਗਦੇ ਹੋ, ਸਤਿਕਾਰ ਦੇਖੋ, ਪਿਆਰ ਦੇਖੋ।
ਮਹਾਰਾਜ ਜੀ, ਗੁਰਤਾ ਗੱਦੀ ਦੇ ਮਾਲਕ ਤੁਸੀਂ ਹੋ, ਹੁਕਮ ਕਰੋ। ਕਹਿੰਦੇ ਸਾਨੂੰ ਖਜ਼ਾਨਾ ਚਾਹੀਦਾ। ਕਿਹੜਾ ਖਜ਼ਾਨਾ? ਜਿਹੜੇ ਸਾਡੇ ਨਾਨਾ ਗੁਰਦੇਵ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਸੰਭਾਲ ਕੇ ਤੁਹਾਨੂੰ ਦਿੱਤਾ। ਫਿਰ ਉੱਥੋਂ ਲਿਆ ਕੇ, ਸਤਿਕਾਰ ਦੇਖਿਓ ਬਾਣੀ ਦਾ, ਤੁਹਾਡੇ ਕੋਲ ਜਿੰਨੀ ਘਰ ਦੇ ਵਿੱਚ ਜ਼ਮੀਨ, ਜਾਇਦਾਦ, ਗਹਿਣਾ, ਗੱਟਾ, ਸੋਨਾ, ਧੀਆਂ, ਪੁੱਤਰ, ਗੁਰੂ ਪਿਆਰਿਓ, ਇੱਕ ਵੀ ਵਸਤੂ ਨੇ ਨਾਲ ਨਹੀਂ ਜਾਣਾ। ਮੈਂ ਨਹੀਂ ਕਹਿੰਦਾ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ, ਜਹ ਮਹਾ ਭਿਆਨ ਦੂਤ ਜਮ ਦਲੈ ਤਹ ਕੇਵਲ ਨਾਮ। ਆ ਖਜ਼ਾਨਾ ਲੋਕ ਦੇ ਵਿੱਚ ਵੀ, ਪਰਲੋਕ ਦੇ ਵਿੱਚ ਵੀ। ਆਪਾਂ ਰੋਜ਼ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਾਣੀ ਪੜ੍ਹਦੇ ਆ, ਇਸ ਤੇ ਉੱਪਰ ਨਾਹੀ ਵਿਚਾਰ, ਜਾਂ ਕੇ ਮਨ ਵਸਿਆ ਨਿਰੰਕਾਰ, ਬੰਧਨ ਤੋਰ ਭਏ ਨਿਰਵੈਰ, ਅਨਦਿਨ ਪੂਜੀ, ਹਾਂ, ਗੁਰ ਕੇ ਪੈਰ। ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਜਦੋਂ ਬਾਬਾ ਮੋਹਨ ਜੀ ਨੇ ਪੋਥੀਆਂ ਦਿੱਤੀਆਂ, ਮਹਾਰਾਜ ਨੇ ਜੋੜਾ ਲਾਹ ਦਿੱਤਾ, ਪਾਲਕੀ ਤਿਆਰ ਕਰਵਾਈ, ਢੋਲਕੀਆਂ, ਚਿਮਟੇ, ਛੈਣੇ।
ਆਪੇ ਮੇਲੇ।
ਮਹਾਰਾਜ ਨਗਰ ਕੀਰਤਨ ਦੇ ਰੂਪ ਦੇ ਵਿੱਚ ਗੋਇੰਦਵਾਲ ਸਾਹਿਬ ਤੋਂ ਪੈਦਲ ਚੱਲ ਕੇ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਤੇ ਪੋਥੀਆਂ ਲੈ ਕੇ ਪਹੁੰਚੇ। ਫਿਰ ਬਾਬਾ ਬੁੱਢਾ ਜੀ ਦੀ ਡਿਊਟੀ ਲਾ ਦਿੱਤੀ, ਭਾਈ ਗੁਰਦਾਸ ਜੀ ਦੀ ਡਿਊਟੀ ਲਾਈ ਵੀ ਭਾਈ ਸਾਰੀ ਰਾਤ ਕੀਰਤਨ ਕਰੋ, ਸਾਰੀ ਰਾਤ ਭਿੰਨੀ ਰੈਣੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ। ਮਹਾਰਾਜ ਨੇ ਪ੍ਰਬੰਧ ਕੀਤਾ ਰਾਮਸਰ ਦੀ ਪਾਵਨ ਪਵਿੱਤਰ ਧਰਤੀ ਤੇ ਜਾ ਕੇ, ਆਪਾਂ ਬਾਬਾ ਜੀ ਕੋਲੋਂ ਸੁਣਾਂਗੇ। ਮਹਾਰਾਜ ਕਹਿੰਦੇ, ਭਾਈ ਖੋਲੋ ਪੋਥੀਆਂ। ਜਦੋਂ ਆਪਾਂ ਦੁੱਖ ਭੰਜਣੀ ਬੇਰੀ ਦੇ ਥੱਲੇ ਇਸ਼ਨਾਨ ਕਰਦੇ ਆ ਨਾ, ਨਾਲ ਥੜਾ ਸਾਹਿਬ ਬਣਿਆ, ਜਿੱਥੇ ਜਾ ਕੇ ਉਹ ਖਜ਼ਾਨਾ ਸੁਸ਼ੋਭਿਤ ਕੀਤਾ। ਮਹਾਰਾਜ ਨੇ ਪ੍ਰੇਮ ਦੇ ਵਿੱਚ ਆਹ ਧਾਰਨਾ ਪੜ੍ਹੀ, ਫਿਰ ਬਾਬਾ ਜੀ ਤੋਂ ਆਪਾਂ ਕਮਾਏ, ਕਿਉਂਕਿ ਇਹ ਸਾਧੂ ਨੇ, ਮੈਂ ਤਾਂ ਗੁਰਸਿੱਖ ਵੀ ਨਹੀਂ, ਸੱਚੀ ਗੱਲ ਹੈ। ਰੱਬ ਦੇ ਪਿਆਰੇ ਦੇਸ਼ਾਂ ਦੇ ਵਿੱਚ, ਅਮਰੀਕਾ ਦੇ ਵਿੱਚ ਦੋ ਸਥਾਨ ਨੇ, ਪਰ ਪੰਜਾਬ ਦੇ ਨਾਲ ਪਿਆਰ ਹੈ। ਅਸੀਂ ਕਹਿੰਦੇ ਹਾਂ ਸਾਡਾ ਵੀਜ਼ਾ ਲੱਗ ਜਾਵੇ, ਵੀ ਪਤਾ ਨਹੀਂ ਉੱਥੇ ਦਰਖਤਾਂ ਨਾਲ ਹੀ ਆ, ਔਖਾ ਕੰਮ ਹੈ ਪਿਆਰਿਓ। ਕੈਨੇਡਾ ਮੈਂ ਵੀ ਦੇਖਿਆ, ਦੁਬਈ ਦੇਖਿਆ ਆ, ਪੰਜਾਬ ਵਰਗਾ ਆਨੰਦ, ਪੰਜ ਦਰਿਆਵਾਂ ਦੀ ਧਰਤੀ, ਗੁਰੂ ਪੀਰਾਂ ਦੀ, ਸ਼ਹੀਦਾਂ ਦੀ ਧਰਤੀ, ਐਸਾ ਆਨੰਦ ਕਿਤੇ ਨਹੀਂ। ਆ ਪੜ੍ਹਿਓ ਧਾਰਨਾ, ਫਿਰ ਬਾਬਾ ਜੀ ਤੋਂ ਕਮਾਏ ਹੋਏ ਅਮੋਲਕ ਬਚਨ, ਜਿਹੜੀਆਂ ਦਰਗਾਹੀ ਡਿਊਟੀਆਂ, ਆਪਾਂ ਉਹਨਾਂ ਕੋਲੋਂ ਲਾਹਾ ਲਈਏ। ਉਹ ਪਿਓ ਦਾਦੇ ਦਾ ਖਜ਼ਾਨਾ ਖੋਲ੍ਹ ਵੇਖਿਆ। ਸਾਨੂੰ ਬਹੁਤ ਵੱਡਾ ਅਮੋਲਕ ਖਜ਼ਾਨਾ ਹੈ, ਪਰ ਗੁਰੂ ਪਿਆਰਿਓ, ਅਸੀਂ ਗ੍ਰਹਿਸਤੀ ਜੀਵਨ ਦੇ ਵਿੱਚ ਵਸਤੂਆਂ ਛੱਡ ਜਾਣੀਆਂ। ਨਾਮ ਦਾ ਖਜ਼ਾਨਾ, ਮਹਾਰਾਜ ਕਹਿੰਦੇ, ਨਾ ਉਹ ਮਰੈ ਨਾ ਠਾਗੇ ਜਾਏ ਜਿਨ ਕੇ ਰਾਮ। ਬਹੁਤੀ ਗੱਲ ਨਹੀਂ, ਗਰੀਬ ਨਵਾਜ ਕਹਿੰਦੇ, ਕਿਨ ਕਾ ਏਕ ਜਿਸ ਜੀਅ ਵਸਾਵੈ ਤਾਂ ਕੀ ਮਹਿਮਾ ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਸੁਖਮਣੀ ਸੁਖ ਅੰਮ੍ਰਿਤ ਪ੍ਰਭ। ਅਸੀਂ ਬਾਹਰ ਸੁੱਖ ਭਾਲਦੇ ਫਿਰਦੇ ਹਾਂ, ਖਜ਼ਾਨਾ ਇੱਥੇ ਪਿਆ। ਪੜਿਓ ਧਾਰਨਾ।
ਵਾਹਿਗੁਰੂ।
ਪਿਓ ਦਾਦੇ ਦਾ ਖਜ਼ਾਨਾ ਖੋਲ ਵੇਖਿਆ, ਉਹ ਰਤਨਾਂ ਦੇ ਨਾਲ ਭਰਿਆ। ਦਾਦੇ ਦਾ ਖਜ਼ਾਨਾ ਖੋਲ ਵੇਖੇ, ਰਤਨਾਂ ਦੇ ਨਾਲ ਭਰਿਆ।
ਓ ਪਿਓ ਦਾਦੇ ਦਾ ਖਜ਼ਾਨਾ ਖੋਲ ਵੇਖੇ, ਓ ਰਤਨਾਂ ਦੇ ਨਾਲ ਭਰੇ। ਪਿਓ ਦਾਦੇ ਦਾ ਖਜ਼ਾਨਾ ਖੋਲ ਵੇਖਿਆ, ਰਤਨਾਂ ਦੇ ਨਾਲ ਭਰਿਆ। ਦਾਦੇ ਦਾ ਖਜ਼ਾਨਾ ਖੋਲ ਵੇਖਿਆ, ਰਤਨਾਂ ਦੇ ਨਾਲ ਭਰਿਆ। ਪਿਓ ਦਾਦੇ ਦਾ ਖਜ਼ਾਨਾ ਖੋਲ ਵੇਖਿਆ, ਰਤਨਾਂ ਦੇ ਨਾਲ ਭਰਿਆ।
ਪਿਓ ਦਾਦੇ ਦਾ ਖਜ਼ਾਨਾ ਖੋਲ ਵੇਖੇ, ਖਜ਼ਾਨਾ ਖੋਲ ਵੇਖਿਆ, ਰਤਨਾਂ ਦੇ ਨਾਲ ਭਰਿਆ। ਦਾਦੇ ਦਾ ਖਜ਼ਾਨਾ ਖੋਲ ਵੇਖੇ, ਰਤਨਾਂ ਦੇ ਨਾਲ ਭਰਿਆ।
ਪਿਓ ਦਾਦੇ ਦਾ ਖਜ਼ਾਨਾ ਖੋਲ ਵੇਖਿਆ, ਰਤਨਾਂ ਦੇ ਨਾਲ ਭਰਿਆ। ਪਿਓ ਦਾਦੇ ਦਾ ਖਜ਼ਾਨਾ ਖੋਲ ਵੇਖਿਆ, ਰਤਨਾਂ ਦੇ ਨਾਲ ਭਰਿਆ। ਖਜ਼ਾਨਾ ਖੋਲ ਵੇਖਿਆ, ਰਤਨਾਂ ਦੇ ਨਾਲ। ਪਿਓ ਦਾਦੇ ਦਾ ਖਜ਼ਾਨਾ ਖੋਲ ਵੇਖਿਆ, ਉਹ ਰਤਨਾਂ ਦੇ ਭਰਿਆ।
ਰਤਨਾਂ ਦੇ ਜੀ ਨਾਲ ਭਰਿਆ, ਰਤਨਾਂ ਦੇ ਹੋ ਨਾਲ ਭਰਿਆ।
ਵਾਹ ਵਾਹ। ਓ ਰਤਨਾਂ ਦੇ ਜੀ ਨਾਲ ਭਰਿਆ, ਰਤਨਾਂ ਦੇ ਜੀ ਨਾਲ ਭਰਿਆ। ਰਤਨਾਂ ਦੇ ਜੀ ਨਾਲ ਭਰਿਆ, ਰਤਨਾਂ ਦੇ ਜੀ ਨਾਲ ਭਰਿਆ।
ਪਿਓ ਦਾਦੇ ਦਾ ਖਜ਼ਾਨਾ ਖੋਲ ਵੇਖਿਆ, ਖਜ਼ਾਨਾ ਖੋਲ ਵੇਖੇ, ਰਤਨਾਂ ਦੇ ਨਾਲ ਭਰਿਆ।
ਵਾਹ।
ਦਾਦੇ ਦਾ ਖਜ਼ਾਨਾ ਖੋਲ ਵੇਖੇ, ਉਹ ਰਤਨਾਂ ਦੇ ਨਾਲ ਭਰਿਆ।
ਪਿਓ ਦਾਦੇ ਦਾ ਖਜ਼ਾਨਾ ਖੋਲ ਵੇਖਿਆ, ਰਤਨਾਂ ਦੇ ਨਾਲ ਭਰਿਆ। ਪਿਓ ਦਾਦੇ ਦਾ ਓ ਰਤਨਾਂ ਦੇ ਨਾਲ ਭਰਿਆ। ਵੇਖਿਆ, ਰਤਨਾਂ ਦੇ ਨਾਲ ਭਰਿਆ, ਪਿਓ ਦਾਦੇ ਦਾ ਖਜ਼ਾਨਾ ਖੋਲ੍ਹ ਵੇਖਿਆ, ਹੋ ਰਤਨਾਂ ਦੇ ਨਾਲ ਭਰਿਆ।
ਪਿਓ ਦਾਦੇ ਦਾ ਖੋਲ੍ਹ ਡਿੱਠਾ ਖਜ਼ਾਨਾ, ਤਉ ਮੇਰੇ ਮਨ, ਹਾਂ, ਰਤਨ ਜਵਾਹਰ, ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੁੱਟ ਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ। ਇਹ ਖਜ਼ਾਨਾ ਅੱਜ ਆਲ ਵਰਲਡ ਦੇ ਵਿੱਚ ਵਰਤ ਰਿਹਾ ਪਿਆਰਿਓ। ਤੁਹਾਡੇ ਨਗਰ ਦੇ ਵਿੱਚ ਰੱਬ ਰਤੀ ਰੂਹ ਬਾਬਾ ਅਮਰਜੀਤ ਸਿੰਘ ਜੀ, ਭਾਵੇਂ ਮੇਰਾ ਮਨ ਨਹੀਂ ਸੀ, ਮੇਰਾ ਮਨ ਨਹੀਂ ਸੀ, ਪਰ ਇਹਨਾਂ ਦਾ ਪ੍ਰੇਮ ਇੰਨਾ ਨਾ, ਮੈਂ ਆਪਣੇ ਪਿੰਡ ਵੀ ਦੀਵਾਨ ਲਵਾਇਆ। ਹੁਣ ਮਹਾਂਪੁਰਸ਼ਾਂ ਦੇ ਉੱਤੇ ਪਵਿੱਤਰ ਸਥਾਨ ਤੇ ਵੀ ਬਹੁਤ ਨਿਮਰਤਾ ਬਈ, ਬਹੁਤ ਨਿਮਰਤਾ ਹੈ। ਲਾਹਾ ਲੈ ਲਿਓ, ਕਿਤੇ ਇਹ ਨਾ ਹੋਵੇ ਵੀ ਪਿੰਡ ਦਾ ਮੁੰਡਾ, ਸਾਡੇ ਦਾ ਕੋਈ ਗੱਲ ਨਹੀਂ। ਪਿਆਰਿਓ, ਬਾਅਦ ਦੇ ਵਿੱਚ ਮੁੱਲ ਪੈਂਦਾ ਇਹਨਾਂ ਚੀਜ਼ਾਂ ਦਾ, ਬਾਅਦ ਦੇ ਵਿੱਚ ਪਤਾ ਲੱਗਦਾ। ਸੋ ਮੇਰੇ ਕੋਲੋਂ, ਬੋਲਦੇ ਕੋਲੋਂ ਇੱਕ ਨਹੀਂ ਅਨੇਕਾਂ ਭੁੱਲਾਂ ਉਹ ਮੇਰੀ ਝੋਲੀ 'ਚ ਪਾਉਣੀ ਹੈ। ਗੁਰੂ ਦੇ ਉਪਦੇਸ਼ ਦਾ ਇੱਕ ਅੱਖਰ ਹਰ ਮਨ ਵਸਤ, ਜੇ ਇੱਕ ਅੱਖਰ ਵੀ ਅੱਜ ਹਿਰਦੇ ਦੇ ਵਿੱਚ ਵਸਾ ਲਿਆ ਨਾ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਮਨਾਇਆ ਸਾਡਾ ਸਫਲੇ ਸਫਲ ਹੈ। ਪੀਵੋ ਪੌਲ ਖੰਡ ਧਾਰ ਹੋਏ ਜਨ, ਇਹਤੇ ਬਿਨਾਂ ਸਾਡਾ ਛੁਟਕਾਰਾ ਨਹੀਂ। ਜਿੰਨਾ ਮਰਜ਼ੀ ਆਪਾਂ ਕਹਿ ਲਓ, ਮਨ ਸਾਫ਼ ਚਾਹੀਦਾ, ਮਨ ਮੁਨ ਕਿਸੇ ਦਾ ਸਾਫ਼ ਨਹੀਂ। ਪੀਵੋ ਪੌਲ ਖੰਡ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਹੋਈਆਂ ਤਮਾਮ ਭੁੱਲਾਂ ਦੀ ਖਿਮਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਮਹਾਂਪੁਰਸ਼ਾਂ ਦਾ ਦੇਖੋ ਪ੍ਰੇਮ, ਇਹਨਾਂ ਦੇ ਪ੍ਰੇਮ ਦੇ ਵਿੱਚ ਅਸੀਂ ਭੱਜੇ ਫਿਰਦੇ ਹਾਂ। 3-4 ਦਿਨ ਉੱਥੇ ਇਹਨਾਂ ਨੇ ਕਿਰਪਾ ਕਰਕੇ, ਕਿਉਂਕਿ ਪ੍ਰਾਨੀ ਤੂੰ ਆਇਓ ਆਹੀ ਲਾਹਾ ਹੈ। ਜਿਹੜਾ ਗੁਰੂ ਕੀ ਸੰਗਤ ਦੇ ਵਿੱਚ ਬੈਠ ਕੇ ਸੁਣ ਕੇ ਮੰਨ ਲਿਆ, ਬਸ ਆ ਸਾਡੇ ਜਿਹੜੇ ਜਨਮ ਮਰਨ ਦੇ ਬੰਧਨਾਂ 'ਚ ਆਪਾਂ ਫਸੇ ਹਾਂ, ਸਭ ਕੱਟੇ ਜਾਣਗੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਬਾਬਾ ਜੀ ਦੇ ਚਰਨਾਂ ਵਿੱਚ ਕਰੀਏ ਬੇਨਤੀ, ਉਹਨਾਂ ਕੋਲੋਂ ਕਮਾਏ ਹੋਏ ਜ਼ਿੰਦਗੀ ਦੇ ਅਮੋਲਕ ਬਚਨ ਸਰਵਣ ਕਰਕੇ ਆਪਾਂ ਆਪਣੇ ਜ਼ਿੰਦਗੀ ਦੇ ਸਮੇਂ ਔਰ ਸਵਾਸਾਂ ਨੂੰ ਸਫਲਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।